ਸਤਿ ਸ਼੍ਰੀ ਅਕਾਲ, ਨਮਸਕਾਰ, ਅੱਲਾ ਹਾਫਿਜ਼। ਦੋ ਦੋਸਤ ਹੁੰਦੇ ਆ, ਗੂੜ੍ਹਾ ਪਿਆਰ ਹੁੰਦਾ ਆਪਸ ਦੇ ਵਿੱਚ, ਇਕੱਠੇ ਰਹਿੰਦੇ ਹੁੰਦੇ ਆ, ਵੱਡੇ ਹੁੰਦੇ ਆ ਤੇ ਉਹ ਜ਼ਿੰਦਗੀ ਦੇ ਵਿੱਚ ਕੁਝ ਪ੍ਰਾਪਤ ਕਰਨਾ ਚਾਹੁੰਦੇ ਹੁੰਦੇ ਆ। ਤੇ ਉਹ ਕਹਿੰਦੇ ਆ ਕਿ ਜਿਹੜਾ ਉਹਦੇ ਵਿੱਚ ਇੱਕ ਦੋਸਤ ਆ, ਉਹ ਕਹਿੰਦਾ ਕਿ ਆਪਾਂ ਭਗਤੀ ਕਰੀਏ। ਦੂਜਾ ਕਹਿੰਦਾ ਨਹੀਂ, ਮੈਨੂੰ ਇੰਟਰਸਟ ਨਹੀਂ ਉਹਦੇ ਵਿੱਚ, ਆਪਾਂ ਜਿਹੜਾ ਆ ਉਹ ਸਿੰਪਲ ਜੀਵਨ ਜੋ ਘਰਾਂ ਦੇ ਵਿੱਚ ਕੰਮਕਾਰ ਹੁੰਦੇ ਆ, ਮੈਂ ਉਹੀ ਕਰਨੇ ਆ। ਦੂਜਾ ਕਹਿੰਦਾ ਨਹੀਂ, ਕਹਿੰਦਾ ਭਗਤੀ ਦੇ ਵਿੱਚ ਬਹੁਤ ਕੁਝ ਮਿਲ ਜਾਂਦਾ, ਰਿੱਧੀਆਂ ਸਿੱਧੀਆਂ ਮਿਲ ਜਾਂਦੀਆਂ, ਅਸੀਂ ਜਿਹੜਾ ਉਹ ਬਹੁਤ ਕੁਝ ਜ਼ਿੰਦਗੀ ਦੇ ਵਿੱਚੋਂ ਪ੍ਰਾਪਤ ਕਰਦੇ ਹਾਂ। ਤੇ ਉਹ ਕਹਿੰਦਾ ਨਹੀਂ, ਇਹ ਤੂੰ ਤੇਰੀ ਸੋਚ ਆ, ਤੂੰ ਕਰ ਸਕਦਾ ਆ, ਜੇ ਕਰਨਾ ਚਾਹਵੇਂ ਤਾਂ ਕਰ ਲੈ, ਤੇ ਮੈਂ ਇਸ ਪਾਸੇ ਬਿਲਕੁਲ ਨਹੀਂ ਜਾਣਾ ਹੈਗਾ। ਉਹ ਕਹਿੰਦਾ ਠੀਕ ਆ, ਵੀ ਮੈਂ ਭਗਤੀ ਕਰਨੀ, ਮੈਂ ਘਰ ਛੱਡ ਕੇ ਜਾ ਰਿਹਾ ਤੇ ਤੂੰ ਇੱਥੇ ਹੀ ਆ, ਤੇ ਆਪਾਂ 5 ਸਾਲਾਂ ਬਾਅਦ ਦੁਬਾਰਾ ਮਿਲਾਂਗੇ। ਜਦੋਂ 5 ਸਾਲਾਂ ਬਾਅਦ ਮਿਲਾਂਗੇ ਤੇ ਫਿਰ ਆਪਾਂ ਜਿਹੜਾ ਆਪਣਾ ਜੋ ਪ੍ਰਾਪਤ ਕੀਤਾ ਸੀ ਉਹਦਾ ਲੇਖਾ ਜੋਖਾ ਕਰਾਂਗੇ ਵੀ ਜੋ ਅਸੀਂ ਜ਼ਿੰਦਗੀ ਦੇ ਵਿੱਚ ਪਾਇਆ। ਉਹ ਚਲਾ ਜਾਂਦਾ ਆ ਤੇ ਜਿਹੜਾ ਦੂਜਾ ਘਰ ਹੁੰਦਾ ਉਹਨੇ ਆਪਣਾ ਕੰਮਕਾਰ ਸੈੱਟ ਕਰਕੇ ਵਿਆਹ ਕਰਵਾ ਲਿਆ। 5 ਸਾਲਾਂ ਬਾਅਦ ਉਹ ਵਾਪਸ ਆਉਂਦਾ ਆ, ਆ ਕੇ ਉਹਨਾਂ ਨੂੰ ਦੱਸਦਾ ਆ ਕਿ ਮੈਂ ਆਹ ਕੀਤਾ, ਆਹ ਪ੍ਰਾਪਤ ਕੀਤਾ, ਮੈਂ ਆਹ ਰਿੱਧੀਆਂ ਸਿੱਧੀਆਂ ਪਾ ਲਈਆਂ, ਮੈਂ ਇੰਨੀ ਭਗਤੀ ਕੀਤੀ, ਇੰਨੇ ਮੈਨੂੰ ਪ੍ਰਭੂ ਦੇ ਦਰਸ਼ਨ ਹੋਏ। ਉਹ ਸਾਰੀਆਂ ਚੀਜ਼ਾਂ ਉਹਦੇ ਨਾਲ ਸ਼ੇਅਰ ਕਰਦਾ ਆ। ਉਹ ਬੰਦਾ ਦੂਜਾ ਜਿਹੜਾ ਗ੍ਰਸਤ ਹੁੰਦਾ ਆ, ਉਹ ਸੁਣਦਾ ਰਹਿੰਦਾ ਸਾਰੀ ਗੱਲਬਾਤ। ਉਹ ਕਹਿੰਦਾ ਮੈਂ ਤਾਂ ਕੁਛ ਨਹੀਂ ਕੀਤਾ, ਮੈਂ ਤਾਂ ਆਹ ਕੰਮ ਕਾਰ ਸੀ, ਆਹ ਘਰ ਦਾ ਜੋ ਵੀ ਹੈਗਾ ਉਹੀ ਕਰਦਾ ਆ, ਵਿਆਹ ਹੋ ਗਿਆ ਮੇਰਾ, ਬੱਚਾ ਹੈ ਇੱਕ। ਉਹ ਕਹਿੰਦਾ ਤੂੰ ਤਾਂ ਫਿਰ ਜ਼ਿੰਦਗੀ ਵਿੱਚ ਕੁਛ ਪ੍ਰਾਪਤ ਹੀ ਨਹੀਂ ਕੀਤਾ, ਜੋ ਮੈਨੂੰ ਪ੍ਰਾਪਤ ਹੋਇਆ ਉਹ ਤੂੰ ਜਾਣ ਵੀ ਨਹੀਂ ਸਕਦਾ, ਤੂੰ ਮਹਿਸੂਸ ਵੀ ਨਹੀਂ ਕਰ ਸਕਦਾ। ਕਹਿੰਦਾ ਠੀਕ ਆ ਵੀ ਤੇਰੀਆਂ ਗੱਲਾਂ ਜੋ ਵੀ ਆ ਮੈਨੂੰ ਨਹੀਂ ਪਤਾ ਹੈਗਾ। ਉਹ ਫੇਰ ਕਹਿੰਦਾ ਕਿ ਜੋ ਭਗਤੀ ਦੇ ਵਿੱਚ ਰਸ ਆ, ਜੋ ਉਹਦੇ ਵਿੱਚ ਜੋ ਉਹ ਚੀਜ਼ਾਂ ਮਿਲਦੀਆਂ, ਉਹ ਗ੍ਰਸਤ ਬੰਦੇ ਨੂੰ ਉਹ ਸੋਚ ਵੀ ਨਹੀਂ ਸਕਦਾ। ਉਹਨੂੰ ਥੋੜ੍ਹਾ ਜਿਹਾ ਲੱਗਦਾ ਆ, ਅਜੀਬ ਜਿਹਾ ਲੱਗਦਾ ਆ। ਉਹਨੂੰ ਕਹਿੰਦਾ ਕਿ ਉਹ ਸਾਹਮਣੇ ਵਿਹੜੇ ਦੇ ਵਿੱਚ ਇੱਕ ਡੰਡਾ ਪਿਆ। ਉਹ ਕਹਿੰਦਾ ਹਾਂ ਮੈਨੂੰ ਦੀਂਹਦਾ ਆ। ਕਹਿੰਦਾ ਜੋ ਤੂੰ ਭਗਤੀ ਦੇ ਵਿੱਚ ਜੋ ਕੀਤਾ ਹੈ, ਜ਼ਿੰਦਗੀ ਦੇ ਵਿੱਚ ਪ੍ਰਾਪਤ ਕੀਤਾ, ਤੂੰ ਉਹਨੂੰ ਸਾਰਾ ਹੀ ਵਰਤ ਲੈ, ਇੱਥੋਂ ਉੱਠਣਾ ਨਹੀਂ ਹੈਗਾ। ਬੈਠੇ ਹਾਂ ਆਪਾਂ ਦੋਏ ਜਾਣੇ ਮੰਜੇ ਦੇ ਉੱਤੇ ਬੈਠੇ ਹਾਂ, ਇੱਥੋਂ ਨਹੀਂ ਉੱਠਣਾ, ਤੂੰ ਉਹ ਡੰਡੇ ਨੂੰ ਹਿਲਾ ਕੇ ਦਿਖਾ। ਉਹ ਕਹਿੰਦਾ ਲੈ ਇਹ ਕਿੰਨਾ ਕੁ ਔਖਾ ਕੰਮ ਆ। ਉਹ ਆਪਣੀਆਂ ਜੋ ਵੀ ਭਗਤੀ ਦੇ ਵਿੱਚ ਰਿੱਧੀਆਂ ਸਿੱਧੀਆਂ ਸਾਰੀਆਂ ਲਾਉਂਦਾ ਆ, ਕਦੇ ਅੱਖਾਂ ਬੰਦ ਕਰਦਾ ਆ, ਕਦੇ ਕੁਛ ਕਰਦਾ ਆ, ਕਿੰਨਾ ਹੀ ਸਮਾਂ ਬੀਤ ਜਾਂਦਾ ਪਰ ਡੰਡਾ ਟਸ ਤੋਂ ਮਸ ਨਹੀਂ ਹੁੰਦਾ, ਡੰਡਾ ਬਿਲਕੁਲ ਨਹੀਂ ਹਿਲਦਾ ਹੈਗਾ ਉੱਥੋਂ।
ਉਹ ਦੂਜਾ ਜਿਹੜਾ ਹੁੰਦਾ ਆ, ਉਹ ਕਹਿੰਦਾ, ਬਸ ਲੱਗ ਗਿਆ ਜ਼ੋਰ? ਕਹਿੰਦਾ, ਹਾਂ। ਕਹਿੰਦਾ, ਮੇਰੇ ਵੱਸ ਦਾ ਕੰਮ ਨਹੀਂ, ਇੱਥੋਂ ਬੈਠਾ ਮੈਂ ਡੰਡੇ ਨੂੰ ਨਹੀਂ ਹਿਲਾ ਸਕਦਾ। ਕਹਿੰਦਾ, ਮੈਂ ਹਿਲਾ ਸਕਦਾ। ਉਹ ਬੜਾ ਹੈਰਾਨ ਹੁੰਦਾ ਵੀ ਤੂੰ ਕਿੱਦਾਂ ਹਿਲਾ ਸਕਦਾ? ਕਹਿੰਦਾ, ਜੋ ਤੂੰ ਪ੍ਰਾਪਤ ਕੀਤਾ ਉਹ ਤੂੰ ਕਰ ਲਿਆ ਸਭ ਕੁਛ, ਹੁਣ ਜੋ ਮੈਂ ਪ੍ਰਾਪਤ ਕੀਤਾ ਮੈਂ ਉਹਦੇ ਨਾਲ ਡੰਡੇ ਨੂੰ ਇੱਥੇ ਬੈਠੇ ਹੀ ਹਿਲਾ ਸਕਦਾ। ਕਹਿੰਦਾ, ਹਾਂ, ਹਿਲਾ ਕੇ ਦਿਖਾਲ ਫਿਰ। ਉਹ ਆਪਣੇ ਮੁੰਡੇ ਨੂੰ ਹਾਕ ਮਾਰਦਾ, ਕਹਿੰਦਾ, ਉਹ ਡੰਡਾ ਲਿਆਈਂ ਚੱਕ ਕੇ। ਉਹ ਲੈ ਕੇ ਆਉਂਦਾ। ਕਹਿਣ ਦਾ ਮਤਲਬ ਕਿ ਜ਼ਿੰਦਗੀ ਦੇ ਵਿੱਚ ਜੋ ਆਪਾਂ ਸੋਚਦੇ ਹਾਂ ਉਹ ਤੋਂ ਕੁਝ ਵੱਖਰਾ, ਮਤਲਬ ਕਿ ਅਸੀਂ ਉਹਨੂੰ ਭਗਤੀ ਨੂੰ ਹੀ ਆਪਾਂ ਸਭ ਕੁਝ ਘਰ ਬਾਰ ਛੱਡ ਦਿੰਦੇ ਹਾਂ, ਹੈ ਨਾ। ਉਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਗ੍ਰਹਿਸਤ ਅਤੇ ਭਗਤੀ ਦੋ ਹੀ ਚੀਜ਼ਾਂ ਇਕੱਠੀਆਂ ਹੋਣੀਆਂ ਚਾਹੀਦੀਆਂ। ਇੱਕ ਗ੍ਰਹਿਸਤ ਬੰਦਾ ਵੀ ਰੱਬ ਨੂੰ ਵੀ ਅਤੇ ਆਪਣਾ ਘਰ ਬਾਰ, ਆਪਣੇ ਫਰਜ਼ ਵੀ, ਉਹ ਸਾਰੀਆਂ ਚੀਜ਼ਾਂ ਨੂੰ ਬੈਲੈਂਸ ਕਰਕੇ ਚੱਲਦਾ ਆ। ਉਹੀ ਬੰਦਾ ਜਿਹੜਾ ਦੁਨੀਆ ਦੇ ਉੱਤੇ ਕਾਮਯਾਬ ਹੁੰਦਾ ਆ। ਜਿਹੜਾ ਇੱਕ ਪਾਸੇ ਹੋ ਜਾਂਦਾ, ਸਭ ਕੁਝ ਛੱਡ ਦਿੰਦਾ ਆ, ਸ਼ਾਇਦ ਉਹਨੂੰ ਕੁਛ ਪ੍ਰਾਪਤ ਹੋਵੇ, ਉਹ ਦੁਨੀਆ ਤੋਂ ਬੇਖਬਰ ਹੋ ਜਾਂਦਾ ਆ। ਉਹਨੂੰ ਇਹਨਾਂ ਚੀਜ਼ਾਂ ਦਾ ਨਹੀਂ ਇਲਮ ਹੁੰਦਾ। ਜੋ ਗ੍ਰਹਿਸਤ ਬੰਦਾ ਜਿਹੜਾ ਉਹ ਦੁਨੀਆ ਦੇ ਵਿੱਚ ਰਹਿ ਕੇ ਸਭ ਕੁਛ ਵਿਚਰ ਕੇ ਆਪਣਾ ਸਾਰਾ ਜੀਵਨ ਵੀ ਸਹੀ ਕਰਦਾ ਹੈ ਅਤੇ ਉਹ ਪਰਮਾਤਮਾ ਨੂੰ ਵੀ ਉਹਦੇ ਵਿੱਚੋਂ ਹੀ, ਪਰਮਾਤਮਾ ਵੀ ਤਾਂ ਹੀ ਖੁਸ਼ ਹੁੰਦਾ ਹੈ ਜੇ ਅਸੀਂ ਆਪਣੇ ਫਰਜ਼ਾਂ ਪ੍ਰਤੀ ਸੁਚੇਤ ਹੁੰਦੇ ਹਾਂ, ਆਪਣੇ ਫਰਜ਼ ਨਿਭਾਉਂਦੇ ਹਾਂ। ਰੱਬ ਵੀ ਖੁਸ਼ ਅਤੇ ਜੱਗ ਵੀ ਖੁਸ਼। Thank you, ਰੱਬ ਰਾਖਾ।